ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਪਹੁੰਚੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਆਨੰਦ ਸਾਹਿਬ ਦੀ ਬਾਣੀ ਦੀ ਲੜੀਵਾਰ ਵਿਆਖਿਆ ਚੱਲ ਰਹੀ ਹੈ। ਅੱਜ ਆਪਾਂ 37ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਕਰਨੀ ਹੈ। ਏ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੁਆ, ਰਸਨਾ ਰਸ ਸਮਾਣੀ। ਸਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣਨੈ ਨੂੰ ਪਠਾਏ। ਇਹ ਗੁਰੂ ਸਾਹਿਬ ਜੀ ਨੇ ਜੋ ਸਾਡੇ ਸਰੀਰ ਦੇ ਨਾਲ ਪਿਛਲੇ 3 ਦਿਨਾਂ ਤੋਂ ਲੈ ਕੇ ਪਹਿਲਾਂ ਕਿਹਾ ਸੀ ਗੁਰੂ ਸਾਹਿਬ ਜੀ ਨੇ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਇਹ ਸਰੀਰ ਨੂੰ ਆਖਿਆ। ਕੱਲ੍ਹ ਗੁਰੂ ਸਾਹਿਬ ਜੀ ਨੇ ਨੇਤਰਾਂ ਨੂੰ ਆਖਿਆ, ਅੱਖਾਂ ਨੂੰ ਆਖਿਆ ਵੀ ਤੁਹਾਡੇ ਵਿੱਚ ਪਰਮਾਤਮਾ ਦੀ ਜੋਤ ਧਰੀ ਹੈ ਭਾਈ, ਤੁਹਾਨੂੰ ਪਰਮਾਤਮਾ ਹੀ ਨਜ਼ਰ ਆਉਣਾ ਚਾਹੀਦਾ ਸਭ ਦੇ ਵਿੱਚ ਬੈਠਾ ਵੀ। ਹੁਣ ਅੱਜ ਕੰਨਾਂ ਦੀ ਗੱਲ ਕੀਤੀ ਗੁਰੂ ਜੀ ਨੇ, ਕਿਉਂਕਿ ਸਿਆਣੇ ਲੋਕ ਕਹਿੰਦੇ ਆ ਜੀ ਕਿ ਜੋ ਸਭ ਤੋਂ ਵੱਧ ਜਿਹੜੇ ਸੰਸਕਾਰ ਬਣਦੇ ਆ ਨਾ ਸਾਡੇ ਅੰਦਰ, ਅੱਖਾਂ ਦੁਆਰਾ ਤੇ ਕੰਨਾਂ ਦੁਆਰਾ ਤੇ ਜ਼ੁਬਾਨ ਦੁਆਰਾ, ਇਹਨਾਂ ਦੁਆਰਾ ਹੀ ਮਨੁੱਖ ਦੇ ਅੰਦਰ ਸੰਸਕਾਰ ਬਣਦੇ ਆ ਸਭ ਤੋਂ ਵੱਧ ਜੀ। ਇਹ ਦੁਆਰੇ ਆ ਜਿਹੜੇ ਨਾ, ਸਭ ਤੋਂ ਵੱਧ ਸੰਸਕਾਰ ਅੱਖਾਂ ਦੁਆਰਾ ਬਣਦੇ ਆ। 83% ਜਿਹੜੇ ਸੰਸਕਾਰ ਅੰਦਰ ਅੱਖਾਂ ਦੁਆਰਾ ਵੇਖ ਕੇ ਬਣਦੇ ਆ, ਫਿਰ ਕੰਨਾਂ ਦੁਆਰਾ ਸੁਣ ਕੇ ਬਣਦੇ ਆ ਜੀ, ਫਿਰ ਜ਼ੁਬਾਨ ਦੁਆਰਾ ਬੋਲ ਕੇ ਬਣਦੇ ਆ।
ਗੁਰੂ ਜੀ ਕਹਿੰਦੇ ਜੇ ਕਿਤੇ ਸ਼ੇਖ ਸਾਦੀ ਸਾਹਿਬ ਨਾ ਈਰਾਨ ਦੇ ਬਹੁਤ ਉੱਚ ਕੋਟੀ ਦੇ ਫਕੀਰ ਹੋਏ ਹੈ ਜੀ, ਉਹ ਕਹਿੰਦੇ ਬੰਦਾ ਆਪਣੇ ਗਲ ਤੋਂ ਉੱਪਰ ਉੱਪਰ, ਆਹ ਗਲ ਤੋਂ ਉੱਪਰ ਉੱਪਰ, ਇਹ ਕਹਿੰਦੇ ਵੀ ਅੱਖਾਂ ਨੂੰ ਸੁਧਾਰ ਲਏ, ਕੰਨਾਂ ਨੂੰ ਸੁਧਾਰ ਲਏ ਤੇ ਜ਼ਬਾਨ ਨੂੰ ਸੁਧਾਰ ਲਏ, ਤਿੰਨਾਂ ਨੂੰ ਕਹਿੰਦੇ ਮਨੁੱਖ ਪਰਮਾਤਮਾ ਨੂੰ ਪਾਲੂਗਾ ਜਿਹਨੇ ਸੁਧਾਰ ਲਿਆ। ਅੱਖਾਂ ਨਹੀਂ ਸੁਧਰਦੀਆਂ ਪਿਆਰਿਓ, ਸਾਰੀ ਉਮਰ ਹੀ ਨਹੀਂ ਸੁਧਰਦੀਆਂ। ਰਸ ਵੇਖ ਵੇਖ ਕੇ, ਵੇਖ ਵੇਖ ਕੇ, ਤੇ ਫਿਰ ਭਾਈ ਗੁਰਦਾਸ ਜੀ ਨੇ ਤਾਂ ਲਿਖ ਕੇ ਦਿੱਤਾ, ਅੱਖੀਂ ਦੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਵੇਖ ਵੇਖ ਕੇ ਨਹੀਂ ਰੱਜੀਆਂ, ਕਹਿੰਦਾ ਅਜੇ ਹੋਰ ਵੇਖਣਾ। ਕਿਸੇ ਬਜ਼ੁਰਗ ਨੂੰ ਪੁੱਛ ਕੇ ਵੇਖ ਲਿਆ ਵੀ ਬਾਪੂ ਤੇਰਾ ਜਾਣ ਨੂੰ ਜੀ ਕਰਦਾ ਜਗਤ ਤੋਂ? ਉਹ ਕਹਿੰਦਾ ਲੈ ਰੰਗ ਤਮਾਸ਼ੇ ਹਜੇ 2 ਸਾਲ ਹੋਰ ਵੇਖ ਲਾਂ, ਹਜੇ ਕਿੱਥੇ ਜਾਣ ਨੂੰ ਜੀ ਕਰਦਾ ਮੇਰਾ। ਵੇਖ ਲਓ ਭਲਾ ਪੁੱਛ ਕੇ ਤੁਸੀਂ ਜੀ। ਹਾਂ, ਕੋਈ ਰਸਕ ਬੈਰਾਗੀ ਹੋਇਆ ਤਾਂ ਕਹਿ ਦੂਗਾ ਭਾਈ ਪਰਮਾਤਮਾ ਦਾ ਭਾਈ ਹੁਣ ਤਾਂ ਅੱਗਾ ਨੇੜਾ ਆਇਆ। ਬਾਬਾ ਫਰੀਦ ਜੀ ਵਰਗੇ ਨੂੰ ਦਿਸ ਗਿਆ ਸੀਗਾ। ਫਰੀਦਾ ਕਹਿੰਦੇ ਹੁਣ ਤਾਂ ਅੱਗੋਂ ਨੇੜਾ ਆਇਆ, ਪਿੱਛਾ ਰਹਿਆ ਦੂਰ। ਹੁਣ ਤਾਂ ਨੇੜਾ ਅੱਗੇ ਦਿਸਣ ਲੱਗ ਗਿਆ। ਕੋਈ ਫਰੀਦ ਜੀ ਨੂੰ ਨਾ ਸੀਸਾ ਦੇ ਗਿਆ ਸੀਗਾ ਜੀ, ਭੇਟ ਕਰ ਗਿਆ ਕੋਈ ਰੱਬ ਦਾ ਪਿਆਰਾ, ਤੇ ਬਾਬਾ ਫਰੀਦ ਜੀ ਨੇ ਮੁੱਖ ਵੇਖਿਆ ਸੀਸੇ ਦੇ ਵਿੱਚ, ਤੇ ਕੰਨ ਕੋਲ ਦੀ ਨਾ ਇੱਕ ਚਿੱਟਾ ਵਾਲ ਆ ਗਿਆ ਜੀ, ਇੱਥੋਂ ਐ ਚਿੱਟਾ ਵਾਲ ਕੰਨ ਕੋਲ ਦੀ। ਫਿਰ ਉਸੇ ਵੇਲੇ ਪ੍ਰਮਾਤਮਾ ਨਾਲ ਪ੍ਰੀਤ ਜੁੜੀ, ਕਹਿੰਦੇ ਫਰੀਦਾ ਹੁਣ ਤਾਂ ਅੱਗਾ ਨੇੜੇ ਆਇਆ ਖੜਾ ਗਾ, ਹੁਣ ਤਾਂ ਅੱਗਾ ਨੇੜੇ ਆ ਗਿਆ। ਵੀ ਆਪਣੇ ਆਪ ਨੂੰ ਚਿੱਠੀ ਉਹ ਮੰਨ ਲਈ ਜੀ ਵੀ ਆ ਕੰਨ ਕੋਲ ਦੀ ਚਿੱਠੀ ਆ ਗਈ ਪ੍ਰਮਾਤਮਾ ਦੀ ਬਣਾ, ਨੇੜਾ ਆਇਆ ਤਾਂ ਅੱਗੇ ਤਾਂ ਨੇੜਾ ਹੀ ਆਇਆ ਖੜਾ ਵਾ ਫਿਰ ਤਾਂ। ਸੋ ਗੁਰੂ ਜੀ ਕਹਿੰਦੇ ਇੱਥੇ ਸ਼ਰਵਣਾਂ ਨੂੰ ਆਖਿਆ, ਗੁਰੂ ਜੀ ਨੇ ਕੰਨਾਂ ਨੂੰ ਆਖਿਆ, ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ। ਇਹ ਕੰਨੋ ਤੁਸੀਂ ਕਹਿੰਦੇ ਸੱਚ ਸੁਣਨ ਵਾਸਤੇ ਲਾਏ ਹੋਏ ਹੈ, ਇਹ ਤੁਹਾਨੂੰ ਸੱਚ ਸੁਣਨ ਵਾਸਤੇ ਲਾਇਆ ਗਾ। ਹੁਣ ਆਪਣੇ ਆਪਣੇ ਭਾਈ ਮਨ ਨੂੰ ਚੈੱਕ ਕਰ ਲਿਓ ਵੀ ਸੱਚ ਸੁਣਦੇ ਹਾਂ ਅਸੀਂ, ਸੱਚ ਸੁਣਿਆ ਕਦੇ ਬੈਠ ਕੇ? ਅਸੀਂ ਤਾਂ ਲੋਕਾਂ ਦੇ ਗੱਪ, ਝੂਠ, ਤੂਫਾਨ, ਪਤਾ ਨਹੀਂ ਕੀ ਕੁਛ ਸੁਣਦਾ ਚੰਦਰਾ ਮਨ ਆਹ ਸਰੀਰ ਦੇ ਉੱਤੇ ਕੰਨ ਲਾ ਕੇ। ਕਈ ਵਾਰੀ ਤਾਂ ਨਿੰਦਾ ਚੁਗਲੀ ਵਿੱਚ ਇੰਨਾ ਮਸਤ ਹੋ ਜਾਂਦਾ ਹੈ, ਕਹਿੰਦਾ ਦੁਬਾਰੇ ਦੱਸ ਮੈਨੂੰ ਗੱਲ ਤੇਰੀ ਸਮਝ ਨਹੀਂ ਲੱਗੀ, ਦੁਬਾਰੇ ਦੱਸ ਮੈਨੂੰ, ਇੰਨਾ ਮਸਤ ਹੋ ਜਾਂਦਾ ਹੈ। ਕਈ ਵਾਰੀ ਤਾਂ ਰੋਟੀ ਖਾਣੀ ਵੀ ਭੁੱਲ ਜਾਂਦਾ ਹੈ ਬੰਦਾ, ਇੰਨਾ ਨਿੰਦਿਆ ਚੁਗਲੀ ਵਿੱਚ ਮਸਤ ਹੋ ਜਾਂਦਾ ਹੈ। ਕਹਿੰਦਾ ਗੱਲ ਪੂਰੀ ਕਰ, ਰੋਟੀ ਰੂਟੀ ਅੱਜ ਤਾਂ ਫੇਰ ਖਾ ਲਾਂਗੇ ਕਹਿੰਦਾ।
ਸੋ ਗੁਰੂ ਜੀ ਕਹਿੰਦੇ, ਮਨਾ ਮੇਰਿਆ ਤੈਨੂੰ ਸੱਚ ਸੁਣਨ ਵਾਸਤੇ ਲਾਇਆ ਹੈ। ਤੇ ਸੱਚ ਕੀ ਹੈ ਜੀ? ਪਰਮਾਤਮਾ ਦਾ ਨਾਮ। ਪਰਮਾਤਮਾ ਦਾ ਨਾਮ ਹੀ ਸੱਚ ਹੈ, ਬਾਕੀ ਸਭ ਕੁਝ ਝੂਠ ਹੈ ਪਿਆਰਿਓ। ਸਭ ਕੁਝ ਪਰਮਾਤਮਾ ਦੇ ਨਾਮ ਤੋਂ ਬਿਨਾਂ, ਰਾਮ ਨਾਮ ਤੋਂ ਬਿਨਾਂ ਸਭ ਕੁਝ ਕੂੜ ਹੈ। ਗੁਰੂ ਜੀ ਕਹਿੰਦੇ ਸਭ ਕੁਝ ਜੋ ਤੈਨੂੰ ਅੱਖਾਂ ਨਾਲ ਦਿਸਦਾ ਨਾ, ਗੁਰੂ ਜੀ ਕਹਿੰਦੇ ਸਭ ਫਨਾਹ ਹੋਣ ਵਾਲਾ ਹੈ, ਸਭ ਇਹ ਝੂਠਾ ਗਾ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸੋ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕੋਈ ਨਹੀਂ ਕਹਿੰਦੇ, ਕੋਈ ਘਰ ਵਾਲੀ, ਕੋਈ ਮਿੱਤਰ, ਕੋਈ ਪੁੱਤਰ, ਕੋਈ ਮਾਤਾ, ਕੋਈ ਪਿਤਾ, ਕੋਈ ਨਹੀਂ ਬੰਦਾ ਤੇਰਾ। ਕਾਕੋ ਮਾਤ ਪਿਤਾ ਸੁਤ ਧੀਆ, ਗ੍ਰਹਿ ਬਨਤਾ ਕਛ ਸੰਗ ਨਾ ਲੀਆ। ਕਿਹੜਾ ਮਾਤਾ ਪਿਤਾ, ਕਿਹੜੇ ਚਾਚੇ ਤਾਏ, ਕਿਹੜੇ ਧੀਆਂ ਪੁੱਤਾਂ ਦੀ ਗੱਲ ਕਰਦਾ? ਗੁਰੂ ਜੀ ਕਹਿੰਦੇ ਕਾਕੋ ਮਾਤ ਪਿਤਾ ਸੁਤ ਧੀਆ, ਕਿਹੜੇ ਧੀਆਂ ਦੀ ਗੱਲ ਕਰਦਾ? ਗੁਰੂ ਜੀ ਕਹਿੰਦੇ ਕੋਈ ਨਹੀਂ ਤੇਰਾ। ਇਹ ਤਾਂ ਜੀਵਤ ਲਓ ਵਿਵਹਾਰ ਹੈ, ਜਗ ਕੋ ਤੁਮ ਜਾਨੋ, ਨਾਨਕ ਹਰ ਗੁਣ ਗਾਏ ਲੇ ਸਭ ਸੁਪਨ ਸਮਾਨੋ। ਸਭ ਕੁਝ ਗੁਰੂ ਜੀ ਕਹਿੰਦੇ ਫਨਾਹ ਹੋਣ ਵਾਲਾ ਹੈ, ਖਤਮ ਹੋਣ ਵਾਲਾ ਹੈ। ਸੋ ਆਪਣੇ ਆਪ ਨੂੰ ਜਾਗ ਮਨਾ, ਜਗਾਉਂਦੇ ਆ ਨਾ ਗੁਰੂ ਸਾਹਿਬ ਜੀ। ਇਹ ਮਨ ਕਹਿੰਦਾ ਕੋਣੀ ਵੀ ਆਪਾਂ ਨਹੀਂ ਮਰਨਾ, ਦੂਜਿਆਂ ਨੇ ਮਰਨਾ ਹੈ। ਪਰ ਬਾਬਾ ਕਬੀਰ ਜੀ ਕਹਿੰਦੇ ਪਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜਿਹੜਾ ਕੁਝ ਪੜੋਸੀ ਨਾਲ ਹੋ ਗਿਆ, ਵੀ ਦੂਜੇ ਨਾਲ ਹੋ ਗਿਆ, ਤੇਰੇ ਨਾਲ ਵੀ ਹੋਣ ਵਾਲਾ ਹੀ ਹੈ। ਬਾਹਲੇ ਸਮੇਂ ਦੀ ਖੇਡ ਥੋੜ੍ਹੇ ਆ, ਤਾਂ ਬਹੁਤ ਥੋੜ੍ਹਾ ਸਮਾਂ ਤੇਰੇ ਕੋਲੇ ਮਨਾ ਮੇਰਿਆ। ਇਹ ਕਹਿੰਦੇ ਹੁਣ ਸਮਾਂ ਬਹੁਤ ਹੈ ਜੀ ਹਜੇ। ਸਮਾਂ ਤਾਂ ਬਸ ਬੀਤਦਾ ਜਾਂਦਾ, ਗੁਰੂ ਜੀ ਕਹਿੰਦੇ ਸਮਾਂ ਤਾਂ ਪਲ ਪਲ ਕਰਕੇ ਸਰਫੈ ਸਰਫੈ ਸਦਾ ਸਦਾ ਏਵੈ ਗਈ ਵਿਹਾਏ। ਟੱਪ ਚੱਲੀ ਮਣਾ ਮਨਿਆ ਉਮਰ ਗਈ ਬਸ। ਕਿੰਨੀ ਕੁ ਉਮਰ ਦੀ ਗੱਲ ਕਰਦਾ ਤੂੰ? ਸੱਚਮੁੱਚ ਜੀ ਇਹ ਤਾਂ ਇੱਕ ਸੁਪਨੇ ਦੇ ਨਿਆਈਂ, ਜਿਵੇਂ ਸੁਪਨਾ ਵੇਖਦੇ ਆ ਨਾ ਤੇ ਜਾਗ ਜੀ ਆਉਂਦੀ, ਕੁਛ ਵੀ ਨਹੀਂ ਹੁੰਦਾਗਾ, ਬਸ ਆਈਂ ਤੈਨੂੰ ਪਤਾ ਲੱਗਣਾ ਉਮਰ ਤਾਂ ਟੱਪ ਗਈ ਮਣਾ ਮੇਰਾ, ਗਈ ਬਸ ਇਹ ਤਾਂ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਦਿਨ ਤੋਂ ਪਹਿਰ ਹੋ ਗਿਆ, ਪਹਿਰ ਤੋਂ ਘੜੀਆਂ, ਇਹ ਗਿਣਤੀ ਆ ਨਾ ਸਾਰੀ ਜੀ। ਜੀ ਜਿਹੜੀ ਦਿਨ ਦੀ ਦਿਨ ਤੋਂ ਪਹਿਰ, ਪਹਿਰਾਂ ਵਿੱਚ ਵੰਡ ਕਰਤੀ ਜੀ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਇਹ ਸਾਰੀ ਘੜੀ ਜਿਹੜੀ ਫਿਰ ਐ ਉੱਤੋਂ ਦੀ ਆਉਂਦੀ 24 ਮਿੰਟ ਗੇੜਾ ਖਾਂਦੀ ਹੈ ਨਾ ਸਾਰੀ ਫਿਰ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਉਮਰ ਘਟ ਗਈ ਤੇਰੀ ਮਣਾ ਮੇਰਿਆ, ਬੀਤ ਗਈ ਉਹ ਗਈ ਉਮਰ, ਚੱਲ ਬਈ ਬਸ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਤੈਨੂੰ ਸੱਚ ਸੁਣਨ ਵਾਸਤੇ ਲਾਇਆ ਸੀ ਮਨਾ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਤੈਨੂੰ ਸਰੀਰ ਦੇ ਉੱਤੇ ਸੱਚ ਸੁਣਨ ਵਾਸਤੇ ਲਾਇਆ ਸੀ, ਸੱਚੀ ਬਾਣੀ ਕਿੰਨੀ ਕੁ ਸੁਣੀ ਹੈ ਮਣਾ ਮੇਰਿਆ? ਭਾਈ ਆਪਣੇ ਆਪ ਨੂੰ ਸਕੈਨ ਕਰ ਲਿਓ ਹੁਣ, ਗੁਰੂ ਕੋਲੇ ਬੈਠੇ ਐ, ਗੁਰੂ ਵੈਦ ਆ ਨਾ, ਕਿੰਨਾ ਕੁ ਸੱਚ ਸੁਣ ਲਿਆ, ਬਾਣੀ ਕਿੰਨੀ ਕੁ ਸੁਣੀ ਹੈ ਮਣਾ? ਘਰਾਂ ਵਿੱਚ ਬਾਣੀ ਕਿੰਨੀ ਕੁ ਚੱਲਦੀ ਹੈ? ਗੰਦੇ ਗੀਤ, ਗੰਦੀਆਂ ਆਵਾਜ਼ਾਂ ਤਾਂ ਬਹੁਤ ਸੁਣਦਾ ਗਾ। ਮੇਰੇ ਮੋਹਨ ਪਰਮਾਤਮਾ ਨੂੰ ਆਖਿਆ ਜੀ ਮੋਹਨ ਇੱਥੇ, ਸ਼ਰਵਣੀ ਇਹ ਨਾ ਸੁਣਾਏ। ਕਹਿੰਦੇ ਕੰਨਾਂ ਨੂੰ ਨਾ, ਹੇ ਪਰਮਾਤਮਾ ਮੇਰੇ ਕੰਨਾਂ ਨੂੰ ਇਹ ਨਾ ਸੁਣਾਈ ਕੀ ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ। ਕਹਿੰਦੇ ਵੀ ਜਿਹੜੇ ਅਜਾਈਂ ਬੋਲ ਹੈਗੇ ਉਹ ਤਾਂ ਮੇਰੇ ਕੰਨਾਂ 'ਚ ਪੈਣ ਹੀ ਨਾ ਮਹਾਰਾਜ, ਇਹ ਕੰਨਾਂ 'ਚ ਨਾ ਪੈਣ। ਪਰ ਇਹ ਤਾਂ ਨਿੰਦਾ ਚੁਗਲੀ ਤੇ ਗੰਦੇ ਗੀਤਾਂ ਵਿੱਚ ਬੜਾ ਮਸਤ ਹੈ ਜੀ, ਬੜਾ ਮਸਤ ਚੰਦਰਾ ਮਨ। ਗੰਦੇ ਗੀਤ ਸੁਣ ਸੁਣ ਕੇ ਤਾਂ ਮਨ ਖੁਸ਼ ਹੁੰਦਾ ਹੈ, ਖੁਰਾਕ ਮਿਲਦੀ ਹੈ ਨਾ ਇਹਨੂੰ ਪਿਆਰਿਓ। ਮਸਤ ਤਾਂ ਹੁੰਦਾ ਗੰਦੇ ਗੀਤਾਂ ਵਿੱਚ, ਇਹਨੂੰ ਖੁਰਾਕ ਮਿਲਦੀ ਹੈ। ਤੇ ਗੰਦੇ ਗੀਤਾਂ ਗਾਉਣ ਦਾ ਪੈਸੇ ਵੀ ਦੁਨੀਆ ਵੱਧ ਦਿੰਦੀ ਹੈ ਜੀ। ਪੈਸੇ ਬਸ ਸੱਚਮੁੱਚ ਵੇਖ ਲਓ ਭਲਾਂ ਦੀ ਵਿਆਹ ਦੇ ਵਿੱਚ ਭਾਈ ਗ੍ਰੰਥੀ ਸਿੰਘ ਨੂੰ ਤਾਂ ਹੋ ਸਕਦਾ ਵੀ ਜਿਹੜਾ 2100 ਦੇਣਾ ਹੈ ਜਾਂ ਰਾਗੀ ਸਿੰਘ ਨੂੰ ਕੋਈ 5100 ਦੇਣਾ ਹੈ, ਉਹ ਹੱਥ ਜੇ ਮਲੀ ਜਾਵੇ। ਤੇ ਜਿੱਧਰ ਕੰਜਰਖਾਨਾ ਕਰਨਾ ਹੈ, ਉੱਥੇ ਕਹੂਗਾ ਲੈ ਭਲਾਂ ਦੀ 2 ਲੱਖ ਵੱਧ ਲੈ ਲਈ, 2 ਲੱਖ ਵੱਧ ਲੈ ਲਈ, ਕਹਿੰਦਾ ਐ ਬਹਿ ਜਾ ਬਹਿ ਜਾ ਕਰਾ ਦੀ ਬਸ। ਆਹ ਸ਼ਬਦ ਹੁੰਦੇ ਪਿਆਰਿਓ, ਸੱਚ ਹੈ ਜੀ, ਦੁੱਖ ਹੈ ਜੀ ਬਹੁਤ ਵੱਡਾ ਏ। ਕਿਉਂਕਿ ਗੰਦ ਸੁਣ ਕੇ ਰਾਜੀ ਹੈ ਨਾ ਮਨ, ਤੇ ਗੰਦ ਦਾ ਮੁੱਲ ਵੀ ਵੱਧ ਦਿੰਦਾ ਪਿਆਰਿਓ। ਬਾਣੀ ਦੇ ਮੁੱਲ ਦਾ ਨਹੀਂ ਪਤਾ, ਦੁਨੀਆ ਹੱਥ ਘੁੱਟਦੀ ਹੈ ਪੈਸੇ ਵਾਲੇ ਪਾਸਿਓਂ। ਹਾਂ, ਗੰਦ ਨੂੰ ਸੁਣ ਸੁਣ ਕੇ ਮਨ ਗੰਦ ਨੂੰ ਜਾਣਦਾ ਨਾ, ਗੰਦ ਸੁਣ ਕੇ ਰਾਜੀ ਹੈ, ਗੰਦ ਵੇਖ ਕੇ ਰਾਜੀ ਹੈ, ਗੰਦ ਬੋਲ ਕੇ ਰਾਜੀ ਹੈ। ਇਹ ਮਨ ਨੇ ਗੰਦ ਦਾ ਮੁੱਲ ਵੀ ਵੱਧ ਪਾਇਆ ਜੀ। ਆ ਪਿਛਲੇ ਦਿਨ ਇੱਕ ਕਲਾਕਾਰ ਦੀ ਇੰਟਰਵਿਊ ਆਈ ਹੈ ਨਾ, ਉਹ ਕਹਿੰਦਾ ਸੱਚ ਹੈ ਜੀ ਬਿਲਕੁਲ। ਕਹਿੰਦਾ ਜੇ ਅਸੀਂ ਕਹਿ ਦਈਏ ਵੀ 10 ਲੱਖ ਲੈਣਾ, ਕਹਿਣਗੇ ਲੈ ਲਓ 10 ਲੱਖ, ਕੋਈ ਗੱਲ ਨਹੀਂ। ਉਧਰ ਨਹੀਂ ਵੇਖਦੇ, ਇੱਧਰ ਵੇਖਦੇ ਆ ਜੀ, ਕਿਉਂਕਿ ਇੱਧਰ ਹੀਰੇ ਮੋਤੀ ਹੈ ਪਿਆਰਿਓ, ਤੇ ਹੀਰੇ ਮੋਤੀਆਂ ਦੀ ਪਛਾਣ ਹੀ ਨਹੀਂ ਗੀ। ਵਿਰਲਿਆਂ ਵਿਰਲਿਆਂ ਨੂੰ ਪਛਾਣ ਹੁੰਦੀ ਹੈ ਨਾ। ਗੁਰੂ ਦੀ ਬਾਣੀ ਦਾ ਇੱਕ ਇੱਕ ਸ਼ਬਦ ਹੀਰੇ ਮੋਤੀ ਹੈ। ਉਹਨੇ ਫਿਰ ਇੱਕ ਦਰਦ ਕਲਾਕਾਰ ਨੇ ਸੁਣਾਇਆ, ਕਹਿੰਦਾ ਵੀ ਅਸੀਂ ਤਾਂ 10 ਲੱਖ ਵੀ ਮੰਗ ਲਈਏ, ਕਹਿਣਗੇ ਲੈ ਲੈ ਲਈ। ਤੇ ਗ੍ਰੰਥੀ ਸਿੰਘ ਕਹਿੰਦਾ 5100 ਕਹਿ ਦੇਣਾ, ਬਸ ਐਂ ਜਮਾਂ ਅੰਦਰ ਉਹ ਹੋ ਜਾਂਦਾ ਹੈ, ਅੰਦਰ ਦੀ ਹਾਲਤ ਹੀ ਬਣ ਗਈ ਜੀ। ਅਸੀਂ ਕਿਉਂਕਿ ਗੰਦ ਦਾ ਮੁੱਲ ਪਾਉਣੇ, ਗੱਲ ਚੱਲੀ ਹੈ ਜੀ ਮੁੱਲ ਪਾਉਣ ਦੀ, ਗੰਦ ਦਾ ਮੁੱਲ ਦੁਨੀਆ ਵੱਧ ਪਾਉਂਦੀ ਹੈ। ਤੇ ਗੰਦ ਸੁਣਾਓ ਤੇ ਸੱਚਮੁੱਚ ਅੱਜ ਫਿਰ ਗ੍ਰੰਥੀ ਸਿੰਘ ਕਿੰਨੇ ਕੁ ਰਹਿ ਗਏ ਭਾਈ? ਫਿਰ ਵੇਖਦੇ ਹਾਂ ਆਪਾਂ ਨੌਜਵਾਨ ਪੀੜ੍ਹੀ ਦੇ ਵਿੱਚ ਗ੍ਰੰਥੀ ਸਿੰਘ ਕਿੰਨੇ ਕੁ ਰਹਿ ਗਏ। ਇਕੱਲੇ ਆਪਣੇ ਨਗਰ ਦੀ ਕਹਾਣੀ ਨਹੀਂ ਭਾਈ, ਇਹ ਹਰੇਕ ਨਗਰ ਦੀ ਕਹਾਣੀ ਬਣ ਚੁੱਕੀ ਹੈ। ਗ੍ਰੰਥੀ ਸਿੰਘ ਗਾਇਬ ਹੋ ਗਏ, ਆਉਣ ਵਾਲੀ ਪੀੜ੍ਹੀ ਵਿੱਚ ਗ੍ਰੰਥੀ ਨਹੀਂ ਦਿਸ ਰਿਹਾ। ਮੁੱਲ ਦੇ ਪਾਠ ਟੇਪਾਂ ਟੂਪਾਂ ਵਾਲੀ ਸਕਦੀ ਚੱਲ ਪੈਣ ਭਾਈ, ਵੀ ਟੇਪ ਦੇ ਵਿੱਚ ਰਿਕਾਰਡ ਹੈ ਭਾਈ, ਪਾਠ ਸਾਡੇ ਕੋਲ ਕੀਤਾ ਹੀ ਪਿਆ ਗਾ, ਬਸ ਟੇਪ ਰਿਕਾਰਡ ਤਾਂ ਚੱਲ ਸਕਦੀ ਹੈ। ਗ੍ਰੰਥੀ ਸਿੰਘ ਲੱਭਣੇ ਬਹੁਤ ਮੁਸ਼ਕਲ ਹੋ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੇ ਹਿਸਾਬ ਤੇ ਹਾਲਾਤ ਬਣਦੇ ਜਾ ਰਹੇ ਹੈ। ਸੋ ਰਹੋ ਵਿਚਾਰ, ਗੁਰੂ ਜੀ ਕਹਿੰਦੇ ਸਾਚੈ ਸੁਣੈ ਨੂੰ ਪਠਾਏ ਸਰੀਰ ਲਾਏ, ਸੁਣੋ ਸਤ ਬਾਣੀ ਜਿਤ ਸੁਣੀ ਮਨ ਤਨ ਹਰਿਆ ਹੋਆ। ਕਹਿੰਦੇ ਜਿਹੜੀ ਬਾਣੀ ਸੁਣ ਕੇ ਨਾ ਮਨ ਤੇ ਤਨ ਹਰਾ ਹੋ ਜਾਂਦਾ ਹੈ ਜੀ।
ਇਹਨੂੰ ਜੀਵਨ ਮਿਲ ਜਾਂਦਾ ਹੈ। ਇਹ ਅੰਦਰੋਂ ਨਾ ਵਿਗਾਸ ਆ ਜਾਂਦਾ, ਖੇੜਾ ਆ ਜਾਂਦਾ ਹੈ। ਜਿਹੜੇ ਰੱਬ ਦੇ ਪਿਆਰੇ ਨਾਮ ਬਾਣੀ ਨੂੰ ਸੁਣਦੇ ਰਹਿੰਦੇ ਆ। ਤੇ ਰਸਨਾ ਰਸ ਸਮਾਣੀ, ਕਹਿੰਦੇ ਰਸਨਾ ਫਿਰ ਰਸ ਦੇ ਵਿੱਚ ਸਮਾ ਜਾਂਦੀ ਹੈ। ਵਾਹਿਗੁਰੂ ਦਾ ਸਿਮਰਨ ਕਰਦੇ ਆ, ਬਾਣੀ ਪ੍ਰੇਮ ਨਾਲ ਪੜ੍ਹਦੇ ਆ, ਰਸ ਆਉਣ ਲੱਗ ਜਾਂਦਾ। ਗੁਰੂ ਜੀ ਕਹਿੰਦੇ ਸੱਚ ਅਲਖ ਵਡਾਣੀ। ਗੁਰੂ ਜੀ ਕਹਿੰਦੇ ਮੈਂ ਪ੍ਰਮਾਤਮਾ ਦੇ ਅਚਰਜ, ਵਿਡਾਣੀ ਅਚਰਜ, ਅਚਰਜਤਾ, ਕਹਿੰਦੇ ਪ੍ਰਮਾਤਮਾ ਦੇ ਅਚਰਜਤਾ ਤੋਂ ਮੈਂ ਬਲਿਹਾਰ ਜਾਂਦਾ ਹੈ। ਤਾਂ ਕੀ ਗਤ ਕਹੀ ਨਾ ਜਾਏ। ਗਤ ਅਵਸਥਾ ਨੂੰ ਕਹਿੰਦੇ ਆ ਜੀ। ਕਹਿੰਦੇ ਫਿਰ ਇਸ ਅਵਸਥਾ ਨੂੰ ਤਾਂ ਕਿਹਾ ਵੀ ਨਹੀਂ ਜਾ ਸਕਦਾ ਭਾਈ, ਵੀ ਜਦੋਂ ਸੱਚ ਦੇ ਨਾਲ ਪਰਮਾਤਮਾ ਦੇ ਨਾਲ ਇੱਕਮਿਕਤਾ ਹੋ ਗਈ, ਇਸ ਅਵਸਥਾ ਨੂੰ ਤਾਂ ਬਿਆਨ ਕਰਨਾ ਵੀ ਮੁਸ਼ਕਲ ਹੈ। ਕਬੀਰ ਸਾਹਿਬ ਜੀ ਨੇ ਲਿਖਿਆ ਨਾ ਬਾਣੀ ਚ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ। ਬਸ ਇਹ ਤਾਂ ਜਿਹੜੇ ਪਹੁੰਚ ਗਏ ਉਹਨਾਂ ਨੂੰ ਹੀ ਪਤਾ ਹੈ ਜੀ, ਦੂਜਿਆਂ ਨੂੰ ਨਹੀਂ ਪਤਾ। ਅਖੀਰ ਵਿੱਚ ਗੁਰੂ ਜੀ ਕਹਿੰਦੇ ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਕਹਿੰਦੇ ਭਾਈ ਪ੍ਰਮਾਤਮਾ ਦਾ ਅੰਮ੍ਰਿਤਮਈ ਨਾਮ ਸੁਣਦੇ ਰਿਹਾ ਕਰੋ ਤੇ ਤੁਸੀਂ ਪਵਿੱਤਰ ਹੋ ਜਾਓਗੇ ਜੀ, ਕਿਉਂਕਿ ਪਵਿੱਤਰ ਨਾਮ ਨੂੰ ਜਪਦੇ ਆ ਤੇ ਮਨੁੱਖ ਦਾ ਮਨ ਵੀ ਪਵਿੱਤਰ ਹੋ ਜਾਊਗਾ ਪਿਆਰੋ ਇੱਕ ਦਿਨ। ਸੱਚ ਹੈ ਸੁਣਨੇ ਨੂੰ ਪਠਾਏ, ਤੁਹਾਨੂੰ ਨਾ ਸਰੀਰ ਉੱਤੇ ਕੰਨੋਂ ਸੱਚ ਸੁਣਨ ਵਾਸਤੇ ਲਾਇਆ ਗਾ। ਇਹ ਨਿੰਦਿਆ ਚੁਗਲੀ ਲੋਕਾਂ ਦੀ ਜਿਹੜੀ ਤੁਸੀਂ ਰੱਜ ਰੱਜ ਕੇ ਮਨਾਂ ਅੰਦਰ ਸਿੱਟਦਾ ਨਾ ਤੂੰ, ਇਹ ਤੈਨੂੰ ਦੁਖੀ ਕਰੂਗੀ, ਤੈਨੂੰ ਦੁੱਖ ਹੀ ਪਹੁੰਚਾਊਗੀ ਤੈਨੂੰ। ਹਾਂ, ਗੁਰੂ ਦੀ ਬਾਣੀ ਸੁਣਿਆ ਕਰ, ਪਰਮੇਸ਼ਰ ਦਾ ਨਾਮ ਸੁਣਿਆ ਕਰ ਬੈਠ ਕੇ, ਵਾਹਿਗੁਰੂ ਵਾਹਿਗੁਰੂ ਮੂਲ ਮੰਤਰ ਦਾ ਜਾਪ ਕਰ ਲੈ ਪਿਆਰਿਓ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਦਾ ਜਾਪ ਜਪੀ ਚੱਲੇ ਬੰਦਾ, ਪਰਮਾਤਮਾ ਦਾ ਨਾਮ ਜਪੀ ਚੱਲੇ ਜਿੰਨਾ ਹੋ ਸਕਦਾ ਹੈ। ਪਰਮਾਤਮਾ ਦਾ ਸਿਮਰਨ ਕਰਦੇ ਆ, ਕੋਈ ਰਾਮ ਜਪੇ, ਕੋਈ ਗੌਡ ਜਪੇ, ਕੋਈ ਅੱਲਾ ਜਪੇ, ਕੋਈ ਨਾਰਾਇਣ ਕਵੇ, ਕੋਈ ਹਰੀ ਕਵੇ, ਕੋਈ ਓਮ ਕਵੇ, ਕਵੇ ਤਾਂ ਸਹੀ ਨਾ ਕੋਈ। ਗੁਰੂ ਜੀ ਕਹਿੰਦੇ ਗੱਲ ਤਾਂ ਕਹਿੰਦੇ ਅੰਮ੍ਰਿਤਮਈ ਨਾਮ ਨੂੰ ਸੁਣਨ ਦੀ ਹੈ ਜੀ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਸੁਣਦੇ ਬਹੁਤ ਘੱਟ ਹੈ ਜੀ। ਹਾਂ, ਮੁੱਖ ਨਾਲ ਕਹਿ ਲੈਣਾ ਬਹੁਤ ਸੌਖਾ ਹੈ ਜੀ, ਇਹ ਗੱਲ ਚੇਤੇ ਰੱਖੋ, ਕਹਿ ਲੈਣਾ ਬਹੁਤ ਸੌਖਾ ਹੈ। ਤਾਂਹੀਓ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਲਿਖ ਦਿੱਤਾ, ਰਾਮ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ। ਕਹਿਣ ਨਾਲ ਥੋੜੇ ਰਾਮ ਮਿਲਦਾ ਗਾ, ਇਹ ਤਾਂ ਸੁਣਨ ਤੋਂ ਸ਼ੁਰੂ ਹੋਣਾ ਜੀ, ਵੀ ਅੰਦਰ ਸੁਰਤ ਵੀ ਸੁਣਦੀ ਹੈ। ਵਾਹਿਗੁਰੂ ਆਖਿਆ, ਰਾਮ ਆਖਿਆ, ਅੱਲਾ ਆਖਿਆ, ਮਨ ਨੇ ਸੁਣਿਆ? ਮਨ ਨੇ ਤਾਂ ਸੁਣਿਆ ਨਹੀਂ ਗਾ। ਇਹ ਤਾਂ ਬੈਠਾ ਅੰਦਰ ਵਾਲੇ ਖਾਈ ਜਾਂਦਾ ਗਾ, ਭੱਜਿਆ ਹੀ ਫਿਰਦਾ, ਤਾਂ ਸੁਣਿਆ ਹੀ ਕੋਈ ਨਹੀਂ ਗਾ। ਗੁਟਕਾ ਸਾਹਿਬ ਹੱਥ ਵਿੱਚ ਸੀਗਾ, ਸੁਰਤ ਕਿਤੇ ਹੋਰ ਤੁਰੀ ਫਿਰਦੀ ਸੀ। ਸੋ ਗੁਰੂ ਜੀ ਕਹਿੰਦੇ ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਕਹਿੰਦੇ ਪਵਿੱਤਰ ਹੋ ਜਾਓਗੇ ਭਾਈ ਰੱਬ ਦਾ ਨਾਮ ਸੁਣਦੇ ਸੁਣਦੇ, ਪ੍ਰਮਾਤਮਾ ਦੀ ਬੰਦਗੀ ਕਰਦੇ ਕਰਦੇ। ਸੱਚ ਹੈ ਸੁਣਨੈ ਨੂੰ ਪਠਾਈ, ਤੁਹਾਨੂੰ ਸੱਚ ਸੁਣਨ ਵਾਸਤੇ ਲਾਇਆ ਹੈ। ਸੋ ਕੱਲ੍ਹ ਆਪ ਜੀ ਨੂੰ ਪਤਾ ਹੈ ਅਹਿਮਦਾਬਾਦ ਗੁਜਰਾਤ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ।
ਜਹਾਜ਼ ਸੀ ਜਿਹੜਾ ਤਕਰੀਬਨ 250, 242 ਯਾਤਰੀ ਸੀ ਜਿਹੜੇ ਉਹਦੇ ਵਿੱਚ ਸਵਾਰ ਸੀ, ਸਮੇਤ ਪਾਇਲਟ ਤੇ ਨਾਲ ਜੋ ਕਰੂ ਮੈਂਬਰ ਹੁੰਦੇ ਆ ਜੀ ਜਹਾਜ਼ ਦੇ ਵਿੱਚ। ਬਹੁਤ ਵੱਡਾ ਹਾਦਸਾ ਵਾਪਰਿਆ ਭਾਰਤ ਦੇ ਵਿੱਚ, ਬਹੁਤ ਦੁਖਦਾਈ ਘਟਨਾ ਹੈ ਜੀ। ਪਿਆਰਿਓ, ਉਹ ਪਰਿਵਾਰਾਂ ਦੀਆਂ ਵਿੱਚੋਂ ਫੋਟੋਆਂ ਹੁਣ ਆ ਰਹੀਆਂ ਵੀ ਇੱਕ ਪਰਿਵਾਰ ਤਾਂ ਐਸਾ ਹੈ ਵੀ ਪੰਜ ਜੀ ਇੱਕ ਪਰਿਵਾਰ ਦੇ ਮਾਰੇ ਗਏ ਜੀ। ਤਿੰਨ ਬੱਚੇ, ਇੱਕ ਲੜਕੀ, ਦੋ ਬੇਟੇ ਤੇ ਦੋਨੇ ਜੀ ਆਪ, ਤਿੰਨ ਬੱਚੇ ਤੇ ਦੋਨੇ ਜੀ ਆਪ। ਡਾਕਟਰਨੀ ਸੀ ਜੀ, ਬਹੁਤ ਵੱਡੀ, MBBS ਕੀਤੀ ਸੀਗੀ। ਘਰ ਵਾਲਾ ਬਾਹਰਲੇ ਦੇਸ਼ ਦੇ ਵਿੱਚ ਗਿਆ ਹੋਇਆ ਸੀ, ਉੱਥੇ ਪਰਿਵਾਰ ਜਾ ਰਿਹਾ ਸੀਗਾ। ਸੱਚੇ ਪਾਤਸ਼ਾਹ, ਇਹ ਭਾਣਾ ਬਹੁਤ ਔਖਾ ਜੀ ਝੱਲਣਾ। ਪਰਿਵਾਰਾਂ ਦੇ ਪਰਿਵਾਰ। ਗੁਜਰਾਤ ਦਾ ਜੋ ਸਾਬਕਾ CM ਮੁੱਖ ਮੰਤਰੀ ਸੀ, ਉਹ ਵੀ ਇਹਦੇ ਵਿੱਚ ਮਾਰਿਆ ਗਿਆ। ਹੋਰ ਬਹੁਤ ਜਿਹੜੇ ਆ ਰਹੇ ਆ ਜੀ ਵੱਖ-ਵੱਖ ਦੇਸ਼ਾਂ ਦੇ ਵਿੱਚੋਂ, ਜਿਹੜੇ ਇੱਕ ਕੈਨੇਡਾ ਤੋਂ ਜਿਹੜਾ ਉੱਥੋਂ ਦਾ ਸੀਗਾ ਰਹਿਣ ਵਾਲਾ, ਉੱਥੋਂ ਦੀ ਮੌਤ ਹੋਈ ਹੈ। ਹੋਰ ਬਹੁਤ ਦੇਸ਼ਾਂ ਦੇ ਜੀ। ਬਹੁਤ ਵੱਡਾ ਦੁੱਖ ਸਦਮਾ ਹੈ ਜੀ ਇਹ। ਸੱਚੇ ਪਾਤਸ਼ਾਹ ਇਹਨਾਂ ਵਿਛੜੀਆਂ ਹੋਈਆਂ ਜੀਵਾਂ ਜੋ ਆਤਮਾਵਾਂ ਹੈ, ਸ਼ਾਂਤੀ ਬਖਸ਼ੀਂ ਮਹਾਰਾਜ। ਇਕੱਲੇ ਫਿਰ ਇਹ ਜਹਾਜ਼ ਦੇ ਵਿੱਚ ਜੀ ਨਹੀਂ ਮਰੇ ਜੀ, ਜਿਹੜੇ ਜਹਾਜ਼ ਦੇ ਵਿੱਚ ਉੱਥੇ ਜੋ ਮੈਡੀਕਲ ਕਾਲਜ ਸੀ ਨਾ, ਉਹਦੇ ਹੋਸਟਲ ਦੇ ਉੱਤੇ ਡਿੱਗ ਪਿਆ। ਪੜ੍ਹਨ ਵਾਲੇ ਬੱਚੇ ਵੀ ਵਿੱਚ ਮਾਰੇ ਗਏ ਜੀ। ਹਜੇ ਉਹਨਾਂ ਦਾ ਨਹੀਂ ਪਤਾ ਕਿੰਨੇ ਮਰੇ ਆ, ਉਹਨਾਂ ਦੀ ਗਿਣਤੀ ਕੋਈ ਨਹੀਂ, ਕਿਉਂਕਿ ਹੋਸਟਲ ਦੇ ਉੱਪਰ ਡਿੱਗ ਪਿਆ ਤੇ ਦੋ ਤਿੰਨ ਮੰਜ਼ਲਾਂ ਦੇ ਵਿੱਚ ਵੜ ਗਿਆ, ਕਿਉਂਕਿ ਉੱਪਰ ਮੰਜ਼ਲਾਂ, ਕਈ ਮੰਜ਼ਲਾਂ ਸੀ ਜੀ। ਦੱਸਦੇ ਆ ਵੀ ਉਹ 7-8 ਮੰਜ਼ਲੀ ਬਿਲਡਿੰਗ ਸੀ ਉਹ, ਜਿਹਦੇ ਉੱਤੇ ਡਿੱਗਿਆ ਖੁਣੀ, ਤੇ ਉਹ ਬਿਲਡਿੰਗ ਦੇ ਵਿੱਚ ਹੀ ਵੜ ਗਿਆ ਤਿੰਨ ਮੰਜ਼ਲਾਂ ਉੱਪਰੋਂ। ਤੇ ਬੱਚੇ ਕਹਿੰਦੇ ਪੜ੍ਹ ਰਹੇ ਸੀਗੇ ਉੱਥੇ, ਜੋ ਉੱਥੋਂ ਦਾ ਬਣਿਆ ਹੋਇਆ ਸਿਸਟਮ ਵਿੱਚ ਜੀ ਹੋਸਟਲ ਸੀਗਾ ਬਣਿਆ ਖਾਣਾ, ਤੇ ਉਹ ਪੜ੍ਹਾਈ ਵਾਲੇ ਬੱਚੇ ਸੀ ਜਿਹੜੇ, ਉਹਨਾਂ ਦੀ ਮੌਤ ਹੋਈ ਹੈ। ਸੋ ਉਹਨਾਂ ਦੀ ਹਜੇ ਗਿਣਤੀ ਆਉਣੀ ਬਾਕੀ ਹੈ। ਸੱਚੇ ਪਾਤਸ਼ਾਹ ਹਰੇਕ ਜੀ ਸੁਖੀ ਵਸੇ, ਆਪਾਂ ਤਾਂ ਇਹੀ ਚਾਹੁੰਦੇ ਹਾਂ। ਖੁਸ਼ੀ ਖੁਸ਼ੀ ਪਰਿਵਾਰ ਆਪਾਂ ਜਾਂਦੇ ਹਾਂ ਨਾ, ਕਿਤੇ ਵੀ ਜਾਣਾ ਹੁੰਦਾ ਪਿਆਰ ਖੁਸ਼ੀ ਨਾਲ ਹੀ ਜਾਂਦੇ ਹਾਂ। ਤੇ ਪਰ ਉਹਨਾਂ ਪਰਿਵਾਰਾਂ ਵਾਸਤੇ ਅੱਜ ਬਹੁਤ ਵੱਡੀ ਘਟਨਾ ਵਾਪਰੀ ਹੈ। ਪਰ ਪ੍ਰਮਾਤਮਾ ਦਾ ਭਾਈ ਭਾਣਾ ਸੀ ਵੀ ਆਵਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸੱਚੇ ਪਾਤਸ਼ਾਹ ਇਹਨਾਂ ਵਿਛੜੇ ਹੋਏ ਪਰਿਵਾਰਾਂ ਦੇ ਜੀਆਂ ਨੂੰ ਆਤਮਿਕ ਸ਼ਾਂਤੀ ਬਖਸ਼ੀਂ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰੀਂ। ਇਹੀ ਅਰਦਾਸ ਹੈ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।